ਨਜ਼ਰ ਇਕੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਫਿਰ ਉਹ ਰੂੜੀਆਂ ਤੋਂ ਚੁੱਕ ਕੇ ਖਾਂਦਾ ਹੈ। ਕਬਹੂ ਖੀਰ ਖਾਂਡ ਘਿਓ ਨਾ ਭਾਵੇ, ਕਬਹੂ ਘਰ ਘਰ ਕੂਕ ਮੰਗਾਵੇ, ਕਬਹੂ ਪੂਰਨ ਚਨੇ ਬਿਨਾਵੇ। ਜਿਉ ਰਾਮ ਰਾਖੈ ਤਿਉ ਰਹੀਏ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ। ਭਗਤ ਜੀ ਕਹਿੰਦੇ ਪ੍ਰਮਾਤਮਾ ਜਿੱਥੇ ਰੱਖਦਾ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ ਹੈ। ਕਬਹੂ ਤੁਰੇ ਤੁਰੰਗ ਨਚਾਵੈ, ਕਬਹੂ ਪਾਈ ਪਨਹੀਓ ਨਾ ਪਾਵੇ। ਕਈ ਵਾਰ ਬੰਦਾ ਆਪਣੇ ਦਰਬਾਰ ਵਿੱਚ ਹਾਥੀਆਂ ਘੋੜਿਆਂ ਦੇ ਤਮਾਸ਼ੇ ਵੇਖਦਾ ਹੈ, ਕਈ ਵਾਰ ਪੈਰਾਂ ਵਿੱਚ ਪਾਉਣ ਵਾਸਤੇ ਜੋੜਾ ਵੀ ਨਹੀਂ। ਕਬਹੂ ਖਾਟ ਸਫੇਦੀ ਸਵਾਵੈ, ਕਬਹੂ ਭੂਮ ਪਿਆਰ ਨਾ ਪਾਵੇ। ਕਈ ਵਾਰ ਬੰਦਾ ਮਖਮਲ ਦੀਆਂ ਸੇਜਾਂ ਤੇ ਆਰਾਮ ਕਰਦਾ ਹੈ, ਕਈ ਵਾਰ ਸੌਣਾ ਹੋਵੇ ਤੇ ਝੋਨੇ ਦੀ ਪਰਾਲੀ ਦੀ ਮੁੱਠ ਵੀ ਨਹੀਂ ਜੇ ਮਿਲਦੀ। ਭਨਤ ਨਾਮਦੇਉ ਇੱਕ ਨਾਮ ਨਿਸਤਾਰੈ, ਜਿਹ ਗੁਰ ਮਿਲੈ ਤੇ ਪਾਰ ਉਤਾਰੈ। ਕਲਗੀਧਰ ਪਾਤਸ਼ਾਹ ਦੇ ਜੀਵਨ ਨਾਲ ਸ਼ਬਦ ਜੋੜ ਕੇ ਵੇਖੀਏ ਜੀ, ਮਹਾਰਾਜ ਦੇ ਦਰਬਾਰ ਦੀਆਂ ਰੌਣਕਾਂ, ਸਤਿਗੁਰੂ ਪਾਤਸ਼ਾਹ ਦੇ ਦਰਬਾਰ ਦੀ ਇੰਨੀ ਵੱਡੀ ਆਭਾ ਸੀ ਕਿ ਵਕਤ ਦਾ ਬਾਦਸ਼ਾਹ ਔਰੰਗਜ਼ੇਬ ਵੀ ਫਿੱਕਾ ਸੀ। ਅੱਜ ਮਹਾਰਾਜ ਦੇ ਚਰਨਾਂ ਵਿੱਚ ਜੋੜਾ ਨਹੀਂ ਹੈ, ਸਤਿਗੁਰੂ ਦੇ ਕੋਲ ਕੋਈ ਸਾਜ਼ ਵੀ ਨਹੀਂ ਹੈ, ਕੋਈ ਬਾਜ ਵੀ ਨਹੀਂ ਹੈ, ਕੋਈ ਗੁਰੂ ਸਾਹਿਬ ਦੇ ਲਾਗੇ ਨਹੀਂ। ਦੁਨਿਆਵੀ ਤੌਰ ਤੇ ਕਵਾਂ ਤੇ ਮਹਾਰਾਜ ਕੇਵਲ ਇਕੱਲੇ ਰਹਿ ਗਏ, ਪਰ ਉੱਥੇ ਵੀ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਿਆਂ ਮਹਾਰਾਜ ਕੰਡਿਆਂ ਦੀ ਸੇਜ ਤੇ ਸੁੱਤੇ ਆ ਜੀ। ਸਤਿਗੁਰੂ ਨੇ ਸਾਨੂੰ ਸਮਝਾਇਆ ਵੀ ਜੀਵਨ ਦੇ ਵਿੱਚ ਵਿਚਰਦਿਆਂ ਜਿੰਨੀਆਂ ਮਰਜ਼ੀ ਕਠਿਨਾਈਆਂ ਆ ਜਾਣ, ਗੁਰੂ ਕੇ ਸਿੱਖਾ ਤੂੰ ਕੇਵਲ ਆਪਣੇ ਗੁਰੂ ਦਾ ਸ਼ੁਕਰਾਨਾ ਕਰ ਦੇ। ਇੱਕ ਸ਼ਬਦ ਅਸੀਂ ਬੜਾ ਲਿਖਿਆ ਪੜ੍ਹਦੇ ਆ ਜੀ, ਮੇਰੀਆਂ ਭੈਣਾਂ ਧਿਆਨ ਦਿਓ ਵੀ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ। ਤੇ ਮੈਂ ਤੇ ਗੁਰਮੁਖੋ ਬੇਨਤੀ ਕਰਦਾ ਹੁੰਦਾ ਵੀ ਹਰ ਵੇਲੇ ਹੀ ਸ਼ੁਕਰਾਨਾ, ਦੁੱਖ ਆ ਗਿਆ ਤਾਂ ਵੀ ਸ਼ੁਕਰਾਨਾ, ਸੁੱਖ ਆ ਗਿਆ ਤਾਂ ਵੀ ਸ਼ੁਕਰਾਨਾ, ਤੇ ਹਰ ਵੇਲੇ ਸ਼ੁਕਰਾਨੇ ਵਿੱਚ ਗੁਰੂ ਕਾ ਸਿੱਖ ਜੁੜ ਜਾਏ ਜੀ, ਫਿਰ ਗੁਰੂ ਨਾਲ ਪ੍ਰੀਤੀ ਕਦੇ ਟੁੱਟਦੀ ਨਹੀਂ। ਇੱਕ ਪੰਜਾਬੀ ਦਾ ਕਵੀ ਮਹਾਰਾਜ ਨੂੰ ਕੰਡਿਆਂ ਤੇ ਸੁੱਤਾ ਵੇਖਦਾ ਹੈ, ਉਹ ਹੈਰਾਨ ਹੋ ਗਿਆ ਵੀ ਮੇਰੀ ਅਕਲ ਮੰਨਣ ਵਾਸਤੇ ਤਿਆਰ ਨਹੀਂ ਹੈ ਵੀ ਕੋਈ ਕੰਡਿਆਂ ਦੇ ਉੱਤੇ ਵੀ ਸੌਂ ਸਕਦਾ ਹੈ। ਇੰਨੀਆਂ ਕੁਰਬਾਨੀਆਂ ਕਰਕੇ, ਆਪਣਾ ਪਰਿਵਾਰ ਵਾਰ ਕੇ, ਜਾਨ ਤੋਂ ਪਿਆਰੇ ਸਿੰਘ ਵਾਰ ਕੇ, ਘਰ ਘਾਟ ਛੱਡ ਕੇ ਕਿਸੇ ਨੂੰ ਕੰਡਿਆਂ ਤੇ ਨੀਂਦ ਆ ਸਕਦੀ ਹੈ ਜੀ? ਉਹ ਕਹਿੰਦਾ, ਜਿਹਨੇ ਪੰਨਣੇ ਵਾਲਿਆ ਚੰਨ ਮਾਹੀਆ ਕੁਝ ਯਾਦ ਹੈ ਬੀਤੀ ਬਿਤਾਈ ਤੈਨੂੰ, ਕਲੀਆਂ ਭਰੇ ਰੰਗੀਨ ਪੰਘੂੜਿਆਂ ਚੋਂ ਰਹੀ ਦੇਵ ਦੀ ਲੋਰੀਆਂ ਦਾਈ ਤੈਨੂੰ, ਤੇਰੇ ਪਿੰਡੇ ਤੇ ਮਤਾਂ ਝਰੀਟ ਆਵੇ ਖਰਵੀ ਉਂਗਲ ਨਾ ਕਿਸੇ ਛੁਆਈ ਤੈਨੂੰ, ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ ਤੱਤੀ ਵਾ ਨਾ ਚਾਨਣਾ ਲਾਈ ਤੈਨੂੰ, ਰਾਤੀ ਰਹਿ ਗਿਆ ਵੱਟ ਜੇ ਬਿਸਤਰੇ ਤੇ ਰਾਤ ਭਰ ਸੀ ਰੱਖਿਆ ਜਗਾਈ ਤੈਨੂੰ, ਮੈਂ ਹੈਰਾਨ ਹਾਂ ਗੁਜਰੀ ਦੇ ਸੋਹਲ ਫੁੱਲਾ ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ।
ਕੀਤਾ ਗਜ਼ਬ ਤੂੰ ਗਜ਼ਬ ਦੀ ਹੱਦ ਤੋੜੀ, ਪਿਤਾ ਆਪਣਾ ਮਰਨ ਲਈ ਤੋਰ ਦਿੱਤਾ। ਬਸ ਕੀਤਾ ਨਾ ਸਰਸਾ ਦੇ ਵਹਿਣ ਅੰਦਰ, ਬਾਕੀ ਰਿਹਾ ਪਰਿਵਾਰ ਵੀ ਰੋੜ ਦਿੱਤਾ। ਪੱਥਰ ਰੱਖ ਕੇ ਆਪਣੇ ਜਿਗਰ ਉੱਤੇ ਪਾਣੀ ਬਿਨਾਂ ਜੁਝਾਰ ਨੂੰ ਮੋੜ ਦਿੱਤਾ। ਅੱਕ ਜਾਂਦੀ ਸੀ ਨੀਂਦ ਲਿਆਉਣ ਬਦਲੇ ਚੰਨਾ ਥਪਕਦੀ ਥਪਕਦੀ ਦਾਈ ਤੈਨੂੰ। ਮੈਂ ਹੈਰਾਨ ਹਾਂ ਗੁਜਰੀ ਦੇ ਸੋਹਲ ਫੁੱਲਾ, ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਫਿਰ ਮਹਾਰਾਜ ਦਾ ਉਹਨੇ ਜਵਾਬ ਲਿਖਿਆ ਜੀ, ਮਾਛੀਵਾੜੇ ਦੇ ਤਿੱਖਿਆਂ ਕੰਡਿਆਂ ਚੋਂ ਦਿੱਤਾ ਇਸ ਤਰ੍ਹਾਂ ਸੀ ਕੁਝ ਸੁਣਾਈ ਮੈਨੂੰ। ਅੜਿਆ ਸੂਲ ਸੀ ਮੈਨੂੰ ਸੁਰਾਹੀ ਵਰਗੀ, ਖੰਜਰ ਮਸਤ ਪਿਆਲੜਾ ਮਾਹੀ ਮੈਨੂੰ। ਸੂਲਾਂ ਉੱਤੇ ਮਜਲੂਮਾਂ ਦੀ ਆਰਜ਼ੂ ਦੀ ਮਿਲੀ ਬਹੁਤ ਸੀ ਨਰਮ ਵਿਛਾਈ ਮੈਨੂੰ। ਮੈਂ ਵੀ ਸੂਲ ਸਾਂ ਸੂਲਾਂ ਦੇ ਉੱਤੇ ਸੌਂ ਕੇ, ਸੂਲਾਂ ਇੱਕ ਨਾ ਸੂਲ ਚੁਭਾਈ ਮੈਨੂੰ। ਕਵੀਆ ਸੱਚ ਜੇਕਰ ਮੈਥੋਂ ਪੁੱਛਦਾ ਏ, ਇਸ ਤਰ੍ਹਾਂ ਦੀ ਨੀਂਦ ਕਦੇ ਵੀ ਨਹੀਂ ਆਈ। ਚਾਣਕਿਆ ਨੀਤੀ ਵਿੱਚ ਗੁਰਮੁਖੋ ਲਿਖਿਆ ਵੀ ਤਿੰਨ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਜਿਨ੍ਹਾਂ ਦਾ ਦੁਸ਼ਮਣ ਬਲਵਾਨ ਹੋਵੇ, ਜਿਨ੍ਹਾਂ ਦੀ ਲੜਕੀ ਜਵਾਨ ਹੋਵੇ ਤੇ ਰਿਸ਼ਤਾ ਨਾ ਮਿਲਦਾ ਹੋਵੇ, ਤੇ ਜਿਨ੍ਹਾਂ ਨੇ ਕਿਸੇ ਦਾ ਕਰਜ਼ ਦੇਣਾ ਹੋਵੇ। ਕਲਗੀਧਰ ਮਹਾਰਾਜ ਆਪਣੇ ਪੰਥ ਦੇ ਕਰਜ਼ਦਾਰ ਸਨ ਤੇ ਅੱਜ ਪੰਥ ਦਾ ਕਰਜ਼ਾ ਲਾਹ ਕੇ ਮਹਾਰਾਜ ਕੰਡਿਆਂ ਤੇ ਸੌਂ ਗਏ ਜੀ। ਸਤਿਗੁਰੂ ਮਹਾਰਾਜ ਦਾ ਦੇਣਾ ਗੁਰਮੁਖੋ ਅਸੀਂ ਕਿੱਥੇ ਦੇ ਸਕਦੇ ਹਾਂ ਜੀ? ਕੰਡਿਆਂ ਤੇ ਸੌਂ ਕੇ ਸੂਲਾਂ ਦੀ ਸੇਜ ਵਿਛਾ ਕੇ ਮਹਾਰਾਜ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਆ। ਉੱਚ ਦੇ ਪੀਰ ਬਣ ਕੇ ਆਲਮਗੀਰ ਸਾਹਿਬ ਗਏ, ਉੱਥੋਂ ਰਾਏਕੋਟ ਰਾਏ ਕੱਲੇ ਦੇ ਕੋਲ ਗਏ। ਛੋਟੇ ਲਾਲਾਂ ਦੀ ਸ਼ਹਾਦਤ ਦੀ ਖਬਰ ਮਿਲੀ ਜੀ। ਉੱਥੋਂ ਚੱਲ ਕੇ ਮਹਾਰਾਜ ਫਿਰ ਮੁਕਤਸਰ ਸਾਹਿਬ ਜਾਂਦੇ ਆ ਜੀ। ਮੁਕਤਸਰ ਸਾਹਿਬ ਤੋਂ ਮਹਾਰਾਜ ਜੀ ਚੱਲਦੇ ਹੋਏ ਫਿਰ ਤਲਵੰਡੀ ਸਾਬੋ ਗਏ ਤੇ ਤਲਵੰਡੀ ਸਾਬੋ ਜਾ ਕੇ ਸਿੱਖੀ ਦਾ ਇੱਕ ਬਹੁਤ ਵੱਡਾ ਸਫ਼ਰ ਮੁਕੰਮਲ ਹੋਇਆ। ਮੈਂ ਆਖਰੀ ਬੇਨਤੀ ਕਰਾਂ ਜੀ, ਆਪਾਂ ਨੂੰ ਕੋਈ ਸਵਾਲ ਕਰੇ।